ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Thank you so much, ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੀ। ਅਸੀਂ ਹਮੇਸ਼ਾ ਦੀ ਤਰ੍ਹਾਂ ਮੀਡੀਆ ਦੇ ਰਿਣੀ ਹਾਂ ਕਿ ਮੀਡੀਆ ਨੇ ਹਮੇਸ਼ਾ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਈ ਹੈ। ਸਾਡੀ ਆਵਾਜ਼ ਨੂੰ ਤੁਸੀਂ ਹਮੇਸ਼ਾ ਪਰਵਾਜ਼ ਦਿੱਤੀ ਹੈ, ਪਰ ਇਸ ਵਾਰ ਤੁਹਾਡੇ ਸਾਥ ਦੀ ਜ਼ਿਆਦਾ ਲੋੜ ਹੈ, ਕਿਉਂਕਿ ਜਿੱਦਾਂ ਅੰਦਰ ਤੁਸੀਂ ਦੇਖ ਕੇ ਆਏ ਹੋ ਕਿ ਸਾਡੇ ਯੋਧਿਆਂ ਦੀ ਉਸ ਸਮੇਂ ਦੇ ਜ਼ਾਲਮ ਗੋਰਿਆਂ ਦੇ ਨਾਲ ਟੱਕਰ ਸੀ, ਪਰ ਜੇ ਸਿਨੇਮੇ ਦੇ ਰੂਪ 'ਚ ਕਹਾਂ ਤੇ ਅੱਜ ਸਾਡੇ ਸਿਨੇਮੇ ਦੀ ਵੀ Hollywood ਨੂੰ ਇੱਕ ਮਿੱਠੀ ਜਿਹੀ ਟੱਕਰ ਹੈ, ਕਿਉਂਕਿ ਕਿਸੇ ਵੀ ਚੀਜ਼ ਤੇ ਕਦੀ ਵੀ ਕਿਸੇ ਦੀ ਇਜਾਰੇਦਾਰੀ ਨਹੀਂ ਹੋ ਸਕਦੀ, ਮਾਲਕੀ ਨਹੀਂ ਹੋ ਸਕਦੀ ਕਿ ਚੰਗਾ ਕੰਮ ਕੋਈ ਇੱਕ ਹੀ ਕਰ ਸਕਦਾ। ਸਾਡੇ ਪੰਜਾਬੀ ਸਿਨੇਮੇ ਨੇ ਵੀ ਅੱਜ ਸਾਬਤ ਕਰ ਦਿੱਤਾ ਕਿ ਅਸੀਂ ਭੱਜ ਕੇ ਜ਼ਰੂਰ ਰਲੇ ਹਾਂ, ਬੜੀ ਸਪੀਡ ਨਾਲ ਮਗਰ ਭੱਜੇ ਹਾਂ, ਪਰ ਤੁਸੀਂ ਸਾਰਿਆਂ ਫਿਲਮ ਦੇਖੀ ਹੈ, Hollywood ਦੇ ਨਾਲ ਜਾ ਕੇ ਰਲ ਗਏ ਕਿ ਨਹੀਂ ਅੱਜ? ਬੜੇ ਔਖੇ ਸਮਿਆਂ ਚੋਂ ਲੰਘਿਆ ਪੰਜਾਬੀ ਸਿਨੇਮਾ। ਜਦੋਂ ਪਹਿਲੀ ਫਿਲਮ ਕੀਤੀ ਸੀ ਮੈਂ ਵੀ ਕਿਤੇ ਜੀ ਆਇਆਂ ਨੂੰ, ਉਦੋਂ ਲੱਗਦਾ ਸੀ ਕਿ ਅਜੇ ਸਿਨੇਮਾ ਬਹੁਤ ਦੂਰ ਹੈ, ਪਰ ਅਸੀਂ ਫਿਲਮਾਂ ਜ਼ਰੂਰ ਬਣਾ ਰਹੇ ਹਾਂ, ਪਰ ਸਿਨੇਮਾ ਦੂਰ ਹੈ। ਪਰ ਉਦੋਂ ਇੱਕ ਕੋਸ਼ਿਸ਼ ਜਿਹੜੀ ਸੀ, ਅੱਜ ਉਹ ਰੰਗ ਲਿਆਈ ਹੈ। ਉਹ ਸਬਜੈਕਟ ਜਿਹੜੇ ਕਦੇ ਕੋਈ ਸੋਚਦਾ ਵੀ ਨਹੀਂ ਸੀ, ਪੰਜਾਬੀ 'ਚ ਵੈਸੇ ਹੀ ਸੋਚਣਾ ਲੱਗਦਾ ਸੀ ਡੇ ਡ੍ਰੀਮਿੰਗ ਕਰਨ ਵਾਲੀ ਗੱਲ ਹੈ ਕਿ ਕਦੇ ਸ਼ਿਪ ਤੇ ਵੀ ਪੰਜਾਬੀ ਫਿਲਮ ਬਣ ਸਕਦੀ, ਸ਼ਿਪ ਸਮੁੰਦਰ 'ਚ ਤੁਰਿਆ ਫਿਰੇ ਸਾਡਾ। ਪਰ ਅੱਜ ਉਸ ਮਾਲਕ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਉਹ ਸਬਜੈਕਟ ਜਿਹੜਾ ਮੈਨੂੰ ਸੱਤਵੀਂ 'ਚ ਸਿਲੇਬਸ 'ਚ ਲੱਗਾ ਹੁੰਦਾ ਸੀ, ਉਹਦਾ ਨਾਂ ਹੁੰਦਾ ਸੀ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ, ਪੰਜਾਬੀ 'ਚ ਕਾਮਾਗਾਟਾ ਮਾਰੂ ਹੀ ਲਿਖਿਆ ਹੁੰਦਾ ਸੀ। ਔਰ ਮੈਨੂੰ ਲੱਗਦਾ ਸ਼ਾਇਦ ਉਹ ਅੱਠਵਾਂ ਕਿ ਨੌਵਾਂ ਚੈਪਟਰ ਹੁੰਦਾ ਸੀ ਸਾਡਾ। ਉਹ ਪੜ੍ਹਦਿਆਂ ਜਦੋਂ ਤਸਵੀਰ ਦੇਖਦੇ ਸੀ ਬਾਬਾ ਗੁਰਦਿੱਤ ਸਿੰਘ ਜੀ ਦੀ, ਜਦੋਂ ਉਹ ਸ਼ਿਪ ਦੀ ਤਸਵੀਰ ਵੀ ਛਪੀ ਹੁੰਦੀ ਸੀ ਸਾਡੇ ਪਾਠ ਪੁਸਤਕ ਦੇ ਵਿੱਚ, ਕਦੇ ਡ੍ਰੀਮ ਨਹੀਂ ਸੀ ਕੀਤਾ ਕਿ ਕਦੇ ਵਕਤ ਆਏਗਾ ਕਿ ਬਾਬਾ ਗੁਰਦਿੱਤ ਸਿੰਘ ਜੀ ਦਾ ਕਰੈਕਟਰ ਮੇਰੇ ਕਰਮਾਂ 'ਚ ਲਿਖਿਆ ਜਾਏਗਾ। ਮੈਂ ਉਸ ਕੁਦਰਤ ਦਾ ਬਹੁਤ ਧੰਨਵਾਦੀ ਹਾਂ ਕਿ ਇੰਨਾ ਵੱਡਾ ਇਤਿਹਾਸਕ ਕਿਰਦਾਰ ਮੈਨੂੰ ਕਰਨ ਨੂੰ ਮਿਲਿਆ ਹੈ। ਔਰ ਦੂਸਰਾ ਧੰਨਵਾਦ ਵੇਹਲੀ ਜਨਤਾ ਪ੍ਰੋਡਕਸ਼ਨਸ ਦਾ, ਜਿਨ੍ਹਾਂ ਨੇ ਪਹਿਲਾਂ ਇਹ ਫਿਲਮ ਨੂੰ ਇਮੈਜਿਨ ਕੀਤਾ, ਸੋਚਿਆ ਕਿ ਅਸੀਂ ਇਹ ਬਣਾਈਏ, ਫੇਰ ਹਿੰਮਤ ਕੀਤੀ ਔਰ ਲਗਨ ਨਾਲ ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਫਿਲਮ ਬਣੀ ਹੈ। ਮੈਂ ਮਨਪ੍ਰੀਤ ਸਿੰਘ ਜੌਹਲ ਹੋਣਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਉੱਦਮ ਕੀਤਾ। ਭਾਜੀ ਇੱਥੇ ਸੀ, ਆ ਜਾਓ ਭਾਜੀ, ਆ ਜਾਓ ਪਲੀਜ਼।
ਪਰ ਇਹ ਚੀਜ਼ ਪੋਸੀਬਲ ਨਾ ਹੁੰਦੀ, ਕਦੇ ਵੀ ਸੰਭਵ ਨਾ ਹੁੰਦੀ। ਚਾਹੇ ਇਹ ਵੀ ਸੋਚ ਲੈਂਦੇ, ਚਾਹੇ ਮੈਂ ਵੀ ਇੱਛਾ ਰੱਖਦਾ ਕਿ ਅਸੀਂ ਇੱਕ ਫਿਲਮ ਬਣਾਉਣੀ ਹੈ, ਜੇ ਸਾਡੇ ਕੋਲ ਸ਼ਰਨ ਆਰਟ ਵਰਗਾ ਨੌਜਵਾਨ ਮੇਕਰ ਨਾ ਹੁੰਦਾ। ਇਹ ਚਿਹਰੇ ਮੋਹਰੇ ਦੇਖ ਕੇ ਲੱਗਦਾ ਐਡੇ ਸਾਦੇ ਜਿਹੇ ਬੰਦੇ ਵਰਲਡ ਸਿਨੇਮਾ ਨੂੰ ਟੱਕਰ ਦੇ ਰਹੇ ਨੇ। ਸੋ ਲਿਖਣਾ ਔਰ ਡਾਇਰੈਕਟ ਕਰਨਾ ਔਰ ਫਿਰ ਉਹਦਾ VFX ਤੇ ਵੀ ਆਪ ਬੈਠਣਾ, ਸੋ ਅਸਲ ਦੇ ਵਿੱਚ ਸ਼ਰਨ ਆਰਟ ਦੀ ਰੂਹ ਚੋਂ ਨਿਕਲਿਆ ਹੋਇਆ ਇਹ ਪ੍ਰੋਡਕਟ ਹੈ। ਇਹਨਾਂ ਦੇ ਸੁਪਨਿਆਂ ਦੀ ਇਹ ਤਾਬੀਰ ਹੈ, ਸੁਪਨੇ ਸਾਕਾਰ ਹੋਏ ਨੇ ਔਰ ਮੇਰੇ ਵਰਗੇ ਬੰਦੇ ਦੀ, ਮਸਕੀਨ ਦੀ ਇੱਛਾ ਪੂਰੀ ਹੋਈ ਹੈ ਕਿ ਕਦੇ ਇਦਾਂ ਦਾ ਕਰੈਕਟਰ ਕਰਨ ਨੂੰ ਮਿਲੇ। ਅੱਜ ਭਾਜੀ ਤਰਸੇਮ ਜੱਸੜ ਹੁਣੀ ਅਬਰੋਡ ਨੇ, ਵਰਨਾ ਇੱਥੇ ਸਾਡੇ ਨਾਲ ਬਹਿ ਕੇ ਤੁਹਾਡੇ ਨਾਲ ਦੋ ਬੋਲ ਉਹ ਵੀ ਸਾਂਝੇ ਕਰਦੇ, ਉਹ ਵੀ ਤੁਹਾਡਾ ਇਹ ਪਿਆਰ ਮਹਿਸੂਸ ਕਰਦੇ, ਪਰ ਉੱਥੇ ਵੀ ਆਡੀਅੰਸ ਨੂੰ ਮਿਲਣਾ ਬਹੁਤ ਜ਼ਰੂਰੀ ਸੀ। ਸੋ ਮੈਂ ਤਰਸੇਮ ਜੱਸੜ ਹੁਣਾਂ ਨੂੰ, ਮਨਪ੍ਰੀਤ ਜੌਹਲ ਹੁਣਾਂ ਨੂੰ, ਕਰਮਜੀਤ ਭਾਜੀ ਹੁਣਾਂ ਨੂੰ ਔਰ ਸ਼ਰਨ ਆਰਟ, ਇਹਨਾਂ ਦੀ ਪੂਰੀ ਟੀਮ, ਸੇਖੋਂ ਸਾਡਾ ਕਿੱਥੇ ਇੰਦਰ, ਸਾਰੇ ਹੀ ਇਹਨਾਂ ਦਾ ਮੈਂ ਧੰਨਵਾਦੀ ਹਾਂ ਕਿ ਇਹਨਾਂ ਨੇ ਇੰਨੇ ਖੂਬਸੂਰਤ ਸੁਪਨੇ ਦਾ ਮੈਨੂੰ ਸਾਥੀ ਬਣਾਇਆ। ਔਰ ਕਰਮਜੀਤ ਅਨਮੋਲ ਹੁਣੇ ਜਿੱਦਾਂ ਦੀਆਂ ਅਸੀਂ ਗੱਲਾਂ ਕਰ ਰਹੇ ਸੀ, ਹੀ ਗੌਟ ਇਮੋਸ਼ਨਲ ਕਿ ਭਾਜੀ ਆਹ ਸਿਨੇਮੇ ਦਾ ਲੈਵਲ ਅਸੀਂ ਕਦੇ ਸੋਚਦੇ ਸੀ ਜੋ ਅੱਜ ਕੁਦਰਤ ਨੇ ਸਾਨੂੰ ਦਿੱਤਾ ਹੈ। ਸੋ ਮੈਂ ਰੌਣੀ ਜੀ ਤੁਹਾਡਾ ਵੀ ਧੰਨਵਾਦੀ ਹਾਂ, ਆਪਣੇ ਛੋਟੇ ਜਿਹੇ ਕਿਰਦਾਰ ਦੇ ਨਾਲ ਹੀ ਫਿਲਮ ਨੂੰ ਸ਼ੁਰੂ ਤੇ ਅਖੀਰ ਦੇ ਵਿੱਚ ਇੱਕ ਨਵਾਂ ਰੰਗ ਦਿੱਤਾ ਇਹਨਾਂ ਨੇ। ਸਾਹਨੀ ਸਾਹਿਬ, ਇਹ ਵੀ ਸਾਡੇ ਉਹ ਸਾਥੀ ਜਿਹੜੇ ਸਿਨੇਮਾ ਤੁਹਾਡੇ ਤੱਕ ਪਹੁੰਚਦਾ ਕਰਦੇ ਨੇ। ਸੋ ਮੈਂ ਜਿੱਥੇ ਸਾਰਿਆਂ ਦਾ ਧੰਨਵਾਦੀ ਹਾਂ, ਇਸ ਤੋਂ ਪਹਿਲਾਂ ਕਿ ਆਪਾਂ ਸਾਰੇ ਗੱਲਾਂ ਕਰੀਏ, ਸ਼ਰਨ ਆਰਟ ਵੀ ਗੱਲਾਂ ਕਰਨਗੇ, ਬਾਕੀ ਵੀ ਸਾਰਿਆਂ ਨੇ ਕਰਨੀਆਂ, ਮੈਂ ਚਾਹਾਂਗਾ ਉਹ ਪਰਿਵਾਰ ਜਿਨ੍ਹਾਂ ਦੀ ਗੱਲ ਆਪਾਂ ਅੱਜ ਅੰਦਰ ਕਰਕੇ ਆਏ ਹਾਂ, ਜਿਨ੍ਹਾਂ ਦੀ ਗੱਲ ਸੁਣ ਕੇ ਆਏ ਹਾਂ, ਜਿਨ੍ਹਾਂ ਦੇ ਉਹ ਬੁਲੰਦ ਕਿਰਦਾਰਾਂ ਨੂੰ ਅੰਦਰ ਅਸੀਂ ਮਾਣ ਕੇ ਆਏ ਹਾਂ, ਅੱਜ ਕਰਮਾਂ ਦੇ ਨਾਲ ਉਹ ਵੀ ਸਾਡੇ ਨਾਲ ਨੇ। ਬਾਬਾ ਗੁਰਦਿੱਤ ਸਿੰਘ ਜੀ ਦਾ ਪਰਿਵਾਰ ਸਾਡੇ ਨਾਲ ਹੈ, ਉਹਨਾਂ ਦੀ ਦੋਹਤਰੀ ਤੇ ਦੋਹਤਾ ਸਾਡੇ ਨਾਲ ਨੇ। ਇਹ ਪਰਿਵਾਰ, ਇਹ ਬਲੱਡ ਲਾਈਨ ਜਿਨ੍ਹਾਂ ਨੂੰ ਅਸੀਂ ਅੰਦਰ ਦੇਖ ਕੇ ਆਏ ਹਾਂ, ਸੋ ਅਸੀਂ ਉਹਨਾਂ ਦੇ ਹਿੱਸੇ ਦਾ ਵੀ ਸਜਦਾ ਤੁਹਾਨੂੰ ਕਰਦੇ ਹਾਂ ਜੀ। ਤੁਸੀਂ ਅੱਜ ਸਾਰਿਆਂ ਨੂੰ ਪਤਾ ਹੋਣਾ ਕਿੰਨੇ MP ਜਿੱਤੇ ਆਪਣੇ ਉੱਥੋਂ? 22, 22 MP ਜਿੱਤੇ ਨੇ ਸਾਡੇ ਉੱਥੋਂ ਅੱਜ। ਸਾਡੇ 22 ਪੰਜਾਬੀ ਜਿਹੜੇ ਨੇ ਅੱਜ ਪਾਰਲੀਮੈਂਟ 'ਚ ਬੈਠਣਗੇ ਕੈਨੇਡਾ ਦੀ। ਪਹਿਲੋਂ ਵੀ ਬੈਠਦੇ ਆਏ ਨੇ, ਪਰ ਅੱਜ ਗਿਣਤੀ 22 ਹੋ ਗਈ। ਔਰ ਮਜ਼ੇ ਦੀ ਗੱਲ ਹੈ, ਅੱਜ ਤੱਕ ਦੀ ਕੈਨੇਡਾ ਦੀ ਸਭ ਤੋਂ ਯੰਗੈਸਟ ਮੈਂਬਰ ਪਾਰਲੀਮੈਂਟ ਅਮਨਦੀਪ ਸੋਢੀ, ਬਰੈਂਪਟਨ ਸੈਂਟਰ ਤੋਂ, 23 ਸਾਲਾਂ ਦੀ ਕੁੜੀ, 23 ਈਅਰ ਓਲਡ ਕੁੜੀ ਅੱਜ ਪਾਰਲੀਮੈਂਟ 'ਚ ਜਾ ਕੇ ਬੈਠੀ ਹੈ।
ਸਾਡੇ ਬੱਚੇ ਵੀ ਪਾਰਲੀਮੈਂਟ 'ਚ ਜਾ ਕੇ ਬਹਿਣ ਲੱਗ ਗਏ, ਸਿਰਫ ਇਹਨਾਂ ਲੋਕਾਂ ਦੀਆਂ ਕੁਰਬਾਨੀਆਂ ਦੀ ਬਦੌਲਤ। ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ, ਇਮਾਨਦਾਰੀ ਨਾਲ ਦੱਸਿਓ, 90% ਲੋਕਾਂ ਨੂੰ ਪਤਾ ਨਹੀਂ ਸੀ ਉਹ ਵੀ ਕੋਈ ਕਿਰਦਾਰ ਹੋਇਆ। ਸੋ ਇਹ ਫਿਲਮਾਂ ਜਿਉਂਦੇ ਕਰ ਰਹੀਆਂ ਨੇ ਉਹਨਾਂ ਕਿਰਦਾਰਾਂ ਨੂੰ। ਇਸ ਤੋਂ ਬਾਅਦ ਲੋਕ ਲੋਪੋਕੇ ਪਿੰਡ ਨੂੰ, ਜਿਹੜਾ ਅੰਮ੍ਰਿਤਸਰ ਦੇ ਕੋਲ ਹੈ, ਮੇਵਾ ਸਿੰਘ ਦੇ ਨਾਂ ਨਾਲ ਜਾਣਿਆ ਕਰਨਗੇ। ਉਹ ਲੋਪੋ ਕੀਮਤੀ ਜਾਨਾਂ ਦੀ ਸ਼ਹਾਦਤ ਨੂੰ ਸਲਾਮ, ਬਾਬਾ ਗੁਰਦਿੱਤ ਸਿੰਘ ਜੀ ਦੀਆਂ ਕੋਸ਼ਿਸ਼ਾਂ ਨੂੰ ਅਸੀਂ ਨਤਮਸਤਕ ਹੁੰਦੇ ਹਾਂ। ਸਭ ਤੋਂ ਪਹਿਲਾਂ ਮੈਂ ਚਾਹਾਂਗਾ ਭਾਜੀ ਮਨਪ੍ਰੀਤ ਜੀ, ਆਪਾਂ ਪਰਿਵਾਰ ਦਾ ਸਨਮਾਨ ਕਰੀਏ। ਬੁੱਕੇ ਸੀ ਸਾਡੇ ਕੋਲ ਜੀ। ਮਨਪ੍ਰੀਤ ਜੀ, ਲਿਆਓ ਜੀ ਬੁੱਕੇ। ਇੱਧਰ ਆ ਜਾਓ, ਇੱਧਰ ਅੱਗੇ ਆ ਜਾਓ ਜੀ, ਇੱਧਰ ਆ ਜਾਓ ਸਰ। ਭਾਜੀ ਆਓ। ਚਲ, ਤੁਸੀਂ ਦਿਓ ਭਾਜੀ। ਅਬ ਮੈਂ ਤਾਂ ਹੀ ਕਹਿੰਦਾ ਅੱਗੇ ਆ ਜਾਓ, ਫੋਟੋ ਕਰ ਲੈਣਗੇ ਤੁਸੀਂ। ਅੱਗੇ ਆ ਜਾਓ ਸ਼ਰਮਾ ਜੀ, ਅੱਗੇ ਆ ਜਾਓ, ਫੋਟੋ ਕਰ ਲੈਣਗੇ। ਮੈਂ ਕਿਹਾ ਆਓ, ਅੱਗੇ, ਅੱਗੇ ਆਓ। ਬਹੁਤ ਧੰਨਵਾਦ ਜੀ, ਅਸੀਂ ਪਰਿਵਾਰ ਦਾ ਵੀ ਧੰਨਵਾਦ ਕਰਦੇ ਹਾਂ। ਔਰ ਸਾਡੇ ਸਾਥੀ ਕਲਾਕਾਰ, ਆ ਜਾਓ ਭਾਜੀ, ਆ ਜਾਓ। ਬੁਲਟ ਸਾਹਿਬ, ਇਹਨਾਂ ਨੇ ਅੰਦਰ ਦਲਜੀਤ ਸਿੰਘ ਦਾ ਰੋਲ ਅਦਾ ਕੀਤਾ, ਜਿਹੜੇ ਸਾਥੀ ਸੀ ਹਰ ਚੰਗੇ ਮਾੜੇ ਵਕਤ ਦੇ ਬਾਬਾ ਗੁਰਦਿੱਤ ਸਿੰਘ ਦੇ। ਸੋ ਉਹ ਰੂਹਾਂ ਅੱਜ ਫੇਰ ਦੁਬਾਰਾ ਜਿਉਂਦੀਆਂ ਹੋ ਗਈਆਂ, ਜਿਨ੍ਹਾਂ ਨੇ ਸਾਡੇ ਲਈ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਇੰਨੀਆਂ ਮੱਲਾਂ ਮਾਰੀਆਂ। ਸੋ ਜੀ, ਤੁਹਾਡਾ ਵੀ ਅਸੀਂ ਹਮੇਸ਼ਾ ਸ਼ੁਕਰਗੁਜ਼ਾਰ ਰਵਾਂਗੇ ਐਡੇ ਸੋਹਣੇ ਪਾਤਰ ਵਾਸਤੇ। So thank you so very much. ਮੈਂ ਰਿਕੁਐਸਟ ਕਰਾਂਗਾ ਸ਼ਰਨ ਆਰਟ ਉਹਨਾਂ ਨੂੰ ਕਿ ਆ ਕੇ ਸੰਬੋਧਨ ਕਰਨ। ਜਸ ਗਰੇਵਾਲ, thank you brother ਆਉਣ ਵਾਸਤੇ, ਤੁਹਾਡੀਆਂ ਸ਼ੁਭ ਇੱਛਾਵਾਂ ਲਈ। ਸ਼ਰਨ ਆਰਟ, ਫਿਲਮ ਦੀ ਸੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਵਾਜ਼ ਆ ਰਹੀ ਹੈ ਸਾਰਿਆਂ ਨੂੰ? ਠੀਕ। ਤੇ ਸਾਰਿਆਂ ਦਾ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਰੇ ਉਰੇ ਇਕੱਠੇ ਹੋਏ ਹੋ। ਆਪਾਂ ਇੱਕ ਪਰਿਵਾਰ ਦੀ ਤਰ੍ਹਾਂ ਆਹ ਫਿਲਮ ਦੇਖੀ ਆ ਤੇ ਜਿਨ੍ਹਾਂ ਦੀ ਕਹਾਣੀਆਂ ਨੇ ਇਹ, ਜਿਨ੍ਹਾਂ ਦੀ ਜੀਵਨੀਆਂ ਨੇ, ਜਿਨ੍ਹਾਂ ਤੇ ਫਿਲਮ ਬਣੀ ਆ, ਉਹਨਾਂ ਦੇ ਪਰਿਵਾਰ ਸਾਡੇ ਨਾਲ ਜੁੜੇ ਨੇ, ਉਹਨਾਂ ਦੀ ਵੀ ਬਹੁਤ ਬਹੁਤ ਮਿਹਰਬਾਨੀ, ਹਿੱਸਾ ਬਣੇ ਆ ਸਾਡੇ ਨਾਲ। ਤੇ ਸਿਨੇਮੇ ਦਾ ਇੱਕ ਮਹੱਤਵਪੂਰਨ ਰੋਲ ਇਹੀ ਹੁੰਦਾ ਵੀ ਉਹ ਜਿਹੜਾ ਸਾਡਾ ਇਤਿਹਾਸ ਆ ਜਾਂ ਜੋ ਸਾਡਾ ਕਲਚਰ ਆ, ਉਹਨੂੰ ਸਾਰਾ ਤਾਂ ਅਸੀਂ ਪੇਸ਼ ਨਹੀਂ ਕਰ ਸਕਦੇ ਹੁੰਦੇ। ਜਿੱਦਾਂ ਕਿ ਕਿਤਾਬਾਂ ਹੁੰਦੀਆਂ ਨੇ, ਇਸ ਇਤਿਹਾਸ ਤੇ ਬਹੁਤ ਕਿਤਾਬਾਂ ਲਿਖੀਆਂ ਗਈਆਂ ਹੋਣਗੀਆਂ, ਪਰ ਉਹ ਕਿਤਾਬਾਂ ਨਾ ਕਈ ਵਾਰੀ ਲਾਇਬ੍ਰੇਰੀਆਂ ਦੇ ਵਿੱਚ ਪਈਆਂ ਰਹਿ ਜਾਂਦੀਆਂ ਨੇ। ਤੇ ਸਿਨੇਮਾ ਦਾ ਰੋਲ ਇਹ ਹੁੰਦਾ, ਕਿਹੜੀਆਂ ਉਹ ਲਾਇਬ੍ਰੇਰੀਆਂ ਨੇ ਨਾ, ਉਹਨਾਂ ਦਾ ਦਰਵਾਜ਼ਾ ਬਣ ਸਕਣ, ਉਹਨਾਂ ਦਾ ਡੋਰ ਬਣ ਸਕਣ, ਉਹਨਾਂ ਦੀ ਵਿੰਡੋ ਬਣ ਸਕਣ ਸਿਨੇਮਾ, ਵੀ ਅਸੀਂ ਉਹ ਡੋਰ ਖੋਲ੍ਹੀਏ ਤੇ ਦਿਖਾਈਏ ਵੀ ਆਹ ਦੇਖੋ, ਇੱਕ ਇਹ ਵੀ ਲਾਇਬ੍ਰੇਰੀ ਹੈਗੀ ਆ, ਤੁਸੀਂ ਜਾਓ, ਇਸ ਇਤਿਹਾਸ ਨੂੰ ਪੜ੍ਹੋ ਤੇ ਇਹਦੇ ਬਾਰੇ ਹੋਰ ਜਾਣੋ। ਸੋ ਸਾਡੇ ਵੱਲੋਂ ਕੋਸ਼ਿਸ਼ ਇਹੀ ਆ ਵੀ ਤੁਹਾਡੇ ਨਾਲ ਨਵਾਂ ਤੋਂ ਨਵਾਂ ਕੋਈ ਨਾ ਕੋਈ ਇੱਦਾਂ ਦਾ ਸਿਨੇਮਾ ਤੁਹਾਡੇ ਅੱਗੇ ਲੈ ਕੇ ਆਈਏ, ਇੱਦਾਂ ਦੀ ਕ੍ਰੀਏਟਿਵ ਕਰਾਫਟ ਲੈ ਕੇ ਆਈਏ, ਜਿਹੜੀ ਕਿ ਆਪਣੇ ਸਿਨੇਮੇ ਦੇ ਵਿੱਚ ਕੁਛ ਨਵਾਂ ਜੋੜੇ, ਆਪਣਾ ਸਿਨੇਮਾ ਵੱਡਾ ਹੋਵੇ, ਆਪਣਾ ਕਲਚਰ ਵੱਡਾ ਹੋਵੇ, ਆਪਣੇ ਲੋਕ ਵੱਡੇ ਹੋਣ। ਸੋ ਸਾਰਿਆਂ ਦੀ ਬਹੁਤ ਬਹੁਤ ਮਿਹਰਬਾਨੀ। ਇੱਕ ਵਾਰੀ ਦੁਬਾਰਾ ਫੇਰ ਸ਼ੁਕਰੀਆ ਸਾਰੀ ਟੀਮ ਦਾ। ਘੁੱਗੀ ਭਾਈ ਨੇ ਸਾਰਿਆਂ ਦਾ ਨਾਮ ਲੈ ਹੀ ਦਿੱਤਾ ਸੀਗਾ ਤੇ ਉਹਨਾਂ ਨੇ ਧੰਨਵਾਦ ਵੀ ਕੀਤਾ। ਸੋ ਮੈਂ ਬਾਕੀ ਭਾਈ ਹੁਣਾਂ ਨੂੰ ਕਹੂੰਗਾ ਵੀ ਆ ਕੇ ਅੱਗੇ ਕੰਟੀਨਿਊ ਕਰਨਗੇ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਸ਼ਰਨ ਜੀ। ਔਰ ਜਿੱਦਾਂ ਮੈਂ ਬਾਕੀ ਕਲਾਕਾਰਾਂ ਦਾ ਜ਼ਿਕਰ ਕਰ ਰਿਹਾ ਸੀ, ਅਜੇ ਜੇਠੀ ਉਹਨਾਂ ਦਾ ਨੈਗੇਟਿਵ ਕਰੈਕਟਰ, ਪਰ ਪੋਜ਼ਿਟਿਵ ਨੂੰ ਬੁਲੰਦ ਕਰਨ ਲਈ ਨੈਗੇਟਿਵ ਕਰੈਕਟਰ ਕਿੰਨੇ ਇੰਪੋਰਟੈਂਟ ਹੁੰਦੇ ਨੇ। ਸੋ ਉਹਨਾਂ ਦੇ ਨਾਲ ਹੋਰ ਵੀ ਸਾਡੇ ਬਹੁਤ ਸਾਥੀ ਕਲਾਕਾਰ, ਉੱਦਾਂ ਤੇ ਇੰਦਰ ਨੇ ਵੀ ਕੰਮ ਕੀਤਾ ਫਿਲਮ ਦੇ ਵਿੱਚ। ਸੋ ਸਾਰੇ ਕਲਾਕਾਰ ਸਾਡੇ ਇੱਥੇ ਨੇ, ਸਾਰਿਆਂ ਨੇ ਆਪਣਾ ਬੈਸਟ ਪਰਫਾਰਮ ਕੀਤਾ। ਸੋ ਅਸੀਂ ਕਨਕਲੂਡ ਕਰਾਂਗੇ ਇਸ ਗੱਲਬਾਤ ਨੂੰ। ਮੈਂ ਚਾਹਾਂਗਾ ਕਿ ਕਰਮਜੀਤ ਅਨਮੋਲ ਆਪਣਾ ਜੋ ਵੀ ਇਹਦਾ ਰਿਐਕਸ਼ਨ ਹੈ ਮੇਰਾ ਵੀਰ ਨਿੱਕਾ ਦਵੇ, ਫਿਰ ਆਪਾਂ ਤੁਹਾਡੇ ਤੋਂ ਇਜਾਜ਼ਤ ਲਈਏ। ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਖੁਸ਼ੀ ਮਿਲ ਰਹੀ ਹੈ ਕਿ ਸਾਡਾ ਪੰਜਾਬੀ ਸਿਨੇਮਾ ਬਹੁਤ ਤਰੱਕੀ ਕਰ ਰਿਹਾ ਹੈ ਤੇ ਮੈਂ ਵਧਾਈ ਦਿੰਨਾ ਸਾਰੀ ਟੀਮ ਨੂੰ, ਬਾਈ ਮਨਪ੍ਰੀਤ ਜੌਹਲ ਹੋਣਾਂ ਦੀ ਸਾਰੀ ਟੀਮ ਨੂੰ। ਇੱਕ ਗੱਲ ਦੱਸਣੀ ਚਾਹੂੰਗਾ ਕਿ ਜਿੰਨੇ ਵੀ ਚਾਹੇ ਕੈਮਰਾਮੈਨ ਹੈ, ਚਾਹੇ ਡਾਇਰੈਕਟਰ ਨੇ, ਚਾਹੇ ਪ੍ਰੋਡਿਊਸਰ ਨੇ, ਇਹਨਾਂ ਦੀ ਸਾਰਿਆਂ ਦੀ ਬੈਕਗਰਾਉਂਡ ਪਿੰਡ ਤੋਂ ਹੈ। ਇੱਕ ਪਿੰਡ ਦੇ ਮੁੰਡਿਆਂ ਨੇ ਅੱਜ Hollywood ਨੂੰ ਟੱਕਰ ਦਿੱਤੀ ਹੈ, ਇਹ ਸਭ ਤੋਂ ਵੱਡੀ ਗੱਲ ਹੈ। ਸੋ ਕੁਝ ਵੀ ਜੇ ਜਜ਼ਬਾ ਹੋਵੇ, ਕਹਿੰਦੇ ਕੁਝ ਵੀ ਬੰਦਾ ਕਰ ਸਕਦਾ ਹੈ। ਔਰ ਅੱਜ ਇੰਨਾ ਮਨ ਖੁਸ਼ ਹੋਇਆ, ਬਾਬਾ ਗੁਰਦਿੱਤ ਸਿੰਘ ਜੀ ਦੇ ਕਿਰਦਾਰ ਦੇ ਵਿੱਚ ਘੁੱਗੀ ਭਾਜੀ ਨੇ ਇੰਨਾ ਸੋਹਣਾ ਕੰਮ ਕੀਤਾ। ਬਾਕੀ ਜਿੰਨੇ ਵੀ ਕਲਾਕਾਰ ਸੀ, ਬੁਲਟ ਹੋਣੀਂ ਆ ਬਾਈ ਜਿਨ੍ਹਾਂ ਨੇ ਨੈਗੇਟਿਵ ਕੀਤਾ, ਮੈਨੂੰ ਇਹਨਾਂ ਤੋਂ ਨਫ਼ਰਤ ਹੋ ਗਈ, ਮਤਲਬ ਇੰਨਾ ਅੱਛਾ ਕੀਤਾ ਕੰਮ ਇਹਨਾਂ ਨੇ ਤੇ ਸਾਰਿਆਂ ਦਾ ਬਹੁਤ ਸੋਹਣਾ ਕੰਮ ਸੀ। ਸਾਡੀ ਇਹੀ ਗੁਜ਼ਾਰਿਸ਼ ਹੈ ਕਿ ਇਹੋ ਜਿਹੀਆਂ ਫਿਲਮਾਂ ਨੂੰ ਵੱਧ ਤੋਂ ਵੱਧ ਹੁੰਗਾਰਾ ਦਿਓ, ਆਪਣੇ ਬੱਚਿਆਂ ਨੂੰ ਲੈ ਕੇ ਜਾਓ। ਮੈਂ ਤਾਂ ਕਹਿੰਦਾ ਸਕੂਲਾਂ ਦੇ ਬੱਚਿਆਂ ਨੂੰ ਜ਼ਰੂਰ ਦਿਖਾਉਣੀ ਚਾਹੀਦੀ ਹੈ, ਜਿਹੜੇ ਵੀ ਸਕੂਲਾਂ ਦੇ ਬੱਚੇ ਨੇ ਉਹਨਾਂ ਨੂੰ ਪਤਾ ਲੱਗੇ। ਅਸੀਂ ਮਾੜਾ ਮੋਟਾ ਇਤਿਹਾਸ ਪੜ੍ਹਿਆ ਸੀ ਕਿਤਾਬਾਂ ਚੋਂ, ਪਰ ਅੱਜ ਮੇਰਾ ਖਿਆਲ ਹੈ ਪੜ੍ਹਨ ਦਾ ਜਿਹੜਾ ਸ਼ੌਕ ਘੱਟ ਹੁੰਦਾ ਜਾ ਰਿਹਾ ਹੈ। ਤਾਂ ਸਾਡੀਆਂ ਫਿਲਮਾਂ ਇੱਕੋ ਇੱਕ ਜ਼ਰੀਆ ਜਿਹੜੇ ਸਾਡੇ ਇਤਿਹਾਸ ਨੂੰ ਦਰਸਾਉਂਦੀਆਂ ਨੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਵੱਧ ਤੋਂ ਵੱਧ ਇਸ ਫਿਲਮ ਨੂੰ ਸਪੋਰਟ ਕਰੋ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਆਪਣੀ ਫੈਮਿਲੀ ਦੇ ਨਾਲ ਇਹ ਫਿਲਮ ਦੇਖੋ, ਤਾਂ ਕਿ ਸਾਡੇ ਇਹਨਾਂ ਵੀਰਾਂ ਦੇ ਹੌਸਲੇ ਹੋਰ ਵੀ ਬੁਲੰਦ ਹੋਣ। ਮੈਂ ਇੱਕ ਡਾਇਰੈਕਟਰ ਸਾਹਿਬ ਬਾਰੇ ਗੱਲ ਕਰਨੀ ਚਾਹੂੰਗਾ ਕਿ ਸਾਡੀ ਖੁਸ਼ਕਿਸਮਤੀ ਹੈ ਪੰਜਾਬੀ ਸਿਨੇਮਾ ਦੀ ਕਿ ਇੱਕ ਇੰਨਾ ਖੂਬਸੂਰਤ ਡਾਇਰੈਕਟਰ ਮਿਲਿਆ ਸਾਨੂੰ ਸ਼ਰਨ ਦੇ ਰੂਪ ਦੇ ਵਿੱਚ। ਇਹਨਾਂ ਦੀ ਮਸਤਾਨੇ ਫਿਲਮ ਹਿੱਟ ਹੋਈ। ਕਿਸੇ ਹੋਰ ਡਾਇਰੈਕਟਰ ਦੀ ਇੰਨੀ ਹਿੱਟ ਫਿਲਮ ਹੁੰਦੀ ਤਾਂ ਘੱਟ ਤੋਂ ਘੱਟ 150 ਫਿਲਮ ਸਾਈਨ ਕਰ ਲੈਂਦੇ ਵੀ ਅਗਲੀਆਂ ਫਿਲਮਾਂ ਅਸੀਂ ਕਰਾਂਗੇ। ਪਰ ਇੰਨੇ ਸਬਰ ਸੰਤੋਖ ਵਾਲਾ ਬੰਦਾ ਜਿਹੜਾ ਪੜ੍ਹ ਕੇ ਪੂਰੀ ਤਹਿ ਤੱਕ ਜਾ ਕੇ ਸਬਜੈਕਟ ਨੂੰ ਦੇਖਦਾ ਔਰ ਉਹਨੂੰ ਵਾਚਦਾ ਤੇ ਉਹਨੂੰ ਪਰਦੇ ਤੇ ਲੈ ਕੇ ਆਉਂਦਾ, ਕੱਲਾ ਕੱਲਾ ਬਾਈ ਸ਼ਰਨ ਆਰਟ ਹੈ। ਸੋ ਮੈਂ ਬਹੁਤ ਖੁਸ਼ ਹਾਂ ਔਰ ਪੂਰੀ ਦੁਨੀਆ ਖੁਸ਼ ਹੈ। ਇਹੋ ਜਿਹੇ ਸਾਡੇ ਕਲਾਕਾਰ, ਸਾਡੇ ਭਰਾ ਹੋਣੇ ਚਾਹੀਦੇ, ਡਾਇਰੈਕਟਰ ਹੋਣੇ ਚਾਹੀਦੇ, ਤਾਂ ਕਿ ਸਾਡੇ ਪੰਜਾਬੀ ਸਿਨੇਮੇ ਨੂੰ ਚੰਗੀਆਂ ਫਿਲਮਾਂ ਮਿਲਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਚਾਹੁੰਦਾ ਸੀ ਕਿ ਭਾਜੀ ਜੌਹਲ ਸਾਹਿਬ, ਮਨਪ੍ਰੀਤ ਜੌਹਲ ਸਾਹਿਬ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ, ਪਰ ਉਹ ਕਹਿੰਦੇ ਮੈਨੂੰ ਫਿਲਮਾਂ ਬਣਾਉਣ ਤੇ ਕੋਈ ਝਿਜਕ ਨਹੀਂ, ਮੈਨੂੰ ਗੱਲ ਕਰਨ ਤੋਂ ਬਹੁਤ ਸੰਗ ਆਉਂਦੀ ਹੈ। ਮੈਂ ਕਿਹਾ ਤੁਸੀਂ ਗੱਲ ਭਾਵੇਂ ਨਾ ਕਰੋ, ਜਿਹੜਾ ਕੰਮ ਕਰਦੇ ਉਹ ਕਰੀ ਜਾਇਓ, ਉਹਨੂੰ ਕੰਟੀਨਿਊ ਕਰਿਓ। Thank you so very much. ਔਰ ਸਾਡਾ ਇੱਕ ਭੁਝੰਗੀ ਸਿੰਘ, ਇਹ ਕਿਤੇ ਲੁਕਿਆ ਰਹਿ ਗਿਆ ਸੀ, ਇਹਨਾਂ ਨੇ ਅੱਗੇ ਆ ਪੁੱਤਰ ਰਮਨਜੋਤ ਸਿੰਘ ਖਾਲਸਾ, ਹੋਰ ਅੱਗੇ ਆ, ਇੱਧਰ ਆ ਸਾਹਮਣੇ। ਹਾਂ, ਇਹਨੇ ਸਾਡੇ ਮੇਰਾ ਬਾਬਾ ਗੁਰਦਿੱਤ ਸਿੰਘ ਦੇ ਪੁੱਤਰ ਦਾ, ਬਲਵੰਤ ਸਿੰਘ ਹੁਣਾਂ ਦਾ ਕਿਰਦਾਰ ਕੀਤਾ। ਤੇ ਸਰਦਾਰ ਬਲਵੰਤ ਸਿੰਘ ਹੁਣਾਂ ਦੀ ਫੈਮਿਲੀ ਅਜੇ ਵੀ ਕੈਨੇਡਾ ਹੀ, ਟੋਰਾਂਟੋ, ਉਹਨਾਂ ਦੇ ਪਰਿਵਾਰ ਚੋਂ ਅਜੇ ਵੀ ਹੈਗੇ ਨੇ। ਤੇ ਇਹ ਸਾਡਾ ਭੁਝੰਗੀ ਸਿੰਘ ਇਹਨਾਂ ਦੇ ਨਾਨਾ ਜੀ ਹੈ। ਸੋ ਬਹੁਤ ਹੀ ਧੰਨਵਾਦ ਤੁਹਾਡਾ, ਕੋਟਨ ਕੋਟ ਧੰਨਵਾਦ ਸਾਰੇ ਮੀਡੀਆ ਦਾ, ਸ਼ੁਕਰੀਆ ਕਿ ਤੁਸੀਂ ਇੰਨੀ ਮੁਹੱਬਤ, ਇੰਨਾ ਖਲੂਸ, ਇੰਨੀ ਇੱਜ਼ਤ ਦਿੱਤੀ। Thank you ਬੇਟਾ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਪਿਕਚਰ ਚੰਗੀ ਲੱਗੀ ਹੈ ਤੇ ਇਹਨੂੰ ਪ੍ਰਮੋਟ ਕਰਿਓ, ਆਪ ਵੀ ਦੇਖੋ, ਬਾਕੀਆਂ ਨੂੰ ਵੀ ਕਹੋ ਕਿ ਇਹ ਸਿਨੇਮਾ ਮਿਸ ਕਰਨ ਵਾਲਾ ਨਹੀਂ ਹੈ। ਤੁਹਾਡੇ ਸਾਥ ਦੇ ਨਾਲ ਹੀ ਅਸੀਂ ਪੰਜਾਬੀ ਸਿਨੇਮਾ ਨੂੰ ਨੈਕਸਟ ਲੈਵਲ ਤੱਕ ਲੈ ਕੇ ਜਾਵਾਂਗੇ। ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ।